ਮਿੱਤਰੋ, ਕਰੋ ਚੈੱਕ ਬੱਚਿਆਂ ਦੀ ਗਰੋਥ। ਤੇ ਆਹ ਬੱਚਾ ਬੜਾ ਵਧੀਆ ਗਰੋਥ ਕਰ ਗਿਆ ਤੇ ਦੂਜੇ ਵੀ ਵਧੀਆ ਚੱਲੀ ਜਾਂਦੇ ਆ। ਇਹਨਾਂ ਦੀ ਵੀ ਆਹ ਦੇਖ ਲਓ ਜੀ, ਤਿੰਨਾਂ ਦੀ ਵੀਡੀਓ। ਆਹ ਲਓ ਜੀ। ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰੇ ਦੇ ਸਾਰੇ? ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਆਹ ਲੋ ਜੀ ਮਿੱਤਰੋ, ਤੇ ਹੁਣੇ ਹੁਣੇ ਉੱਪਰ ਆਏ ਆਪਾਂ, ਟਾਈਮ ਹੋ ਗਿਆ 9:15 ਤੇ ਉਹ ਕੱਪ ਰੱਖਿਆ ਹਲੇ ਚਾਹ ਪੀ ਕੇ। ਤੇ ਬਾਰਿਸ਼ ਹੋਈ ਸੀ ਪਰਸੋਂ ਦਾ, ਪਾਣੀ ਹਾਂ ਮਾੜਾ ਜਿਹਾ ਰਹਿ ਗਿਆ, ਬਾਕੀ ਸਾਰਾ ਸੁੱਕ ਗਿਆ ਆ। ਇੱਧਰ ਮਾੜਾ ਜਿਹਾ ਝਾੜੂ ਮਾਰਤਾ ਮੈਂ, ਇਹ ਵੀ ਪਾਣੀ ਸੁੱਕ ਗਿਆ ਆ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਜਾਨਵਰਾਂ ਨੂੰ ਖੋਲੀਏ ਤੇ ਦਾਣਾ ਪਾਣੀ ਦਈਏ ਸਾਰਿਆਂ ਨੂੰ, ਤੇ ਨਾਲੇ ਤੁਹਾਨੂੰ ਦਿਖਾਈਏ ਇੱਕ ਗੁੱਡ ਨਿਊਜ਼ ਵੀ ਕਾਲੀ ਚੀਨੀ ਕਬੂਤਰੀ ਨੇ ਦੂਜਾ ਬੱਚਾ ਕੱਢਿਆ ਕਿ ਨਹੀਂ ਕੱਢਿਆ, ਉਹ ਵੀ ਦੇਖਦੇ ਹਾਂ ਆਪਾਂ। ਤੇ ਅੱਜ ਡੋਗੀ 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 ਡੋਗੀ, ਅੱਜ ਡੋਗੀ ਪਤਾ ਨਹੀਂ ਕਿੱਥੇ ਗਿਆ। ਟਾਈਮ ਥੋੜ੍ਹਾ ਜ਼ਿਆਦਾ ਹੋ ਗਿਆ ਆ, ਅੱਗੇ ਆਪਾਂ 8:30 ਬੈਠੇ, ਅੱਜ 9 ਵਜੇ ਤੋਂ ਉੱਪਰ ਟਾਈਮ ਹੋ ਗਿਆ, ਇਸ ਕਰਕੇ ਉਹਨੂੰ ਥੱਲੇ ਲੈ ਗਏ ਹੋਣੇ ਆ ਜਾਂ ਬਾਹਰ ਘੁਮਾਉਣ ਲਈ ਲੈ ਗਏ ਹੋਣੇ ਆ। ਤੇ ਪਾਣੀ ਆਪਾਂ ਭਰ ਕੇ ਰੱਖ ਲਿਆ। ਨਹਾਉਣ ਵਾਲਾ ਵੀ ਤੇ ਪੀਣ ਵਾਲਾ ਵੀ। ਆਹ ਦਿਖਾਉਣਾ ਤੁਹਾਨੂੰ ਮੈਂ, ਆਹ ਤਾਂ ਡੱਬਾ ਰੱਖਤਾ ਆਪਾਂ ਭਰ ਕੇ ਪੀਣ ਵਾਲਾ, ਤੇ ਆਹ ਰੱਖਤਾ ਨਹਾਉਣ ਵਾਲਾ, ਕਿਉਂਕਿ ਕਬੂਤਰਾਂ ਨੇ ਬੱਚੇ ਬੁੱਚੇ ਕੱਢੇ ਹੋਏ ਆ, ਹੁਣ ਨਹਾਉਣਗੇ ਉਹ। ਤੇ ਆਹ ਦੇਖ ਲਓ ਇੱਧਰ ਬੱਚਾ ਵੀ ਉੱਪਰ ਚੜਿਆ ਹੋਇਆ ਤੇ ਮਾਂ ਵੀ ਉੱਪਰ ਬੈਠੀ ਆ, ਅੱਜ ਇਹ ਵੀ ਆ ਗਿਆ। ਮਾਂ ਵੀ ਮੋਜਰ ਆ ਤੇ ਇਹਦੇ ਵਾਂਗੂ ਬੱਚਾ ਵੀ ਮੋਜਰ ਹੀ ਬਣਨਾ ਆ। ਉਹ ਦੇਖ ਲਓ, ਇਹ ਆਹ ਦੇਖ ਲਓ। ਤੇ ਇਹਨਾਂ ਨੇ ਵੀ ਇੱਕੋ ਹੀ ਬੱਚਾ ਕੱਢਿਆ, ਦੂਜਾ ਆਂਡਾ, ਆਂਡੇ ਦੇ ਵਿੱਚੋਂ ਬੱਚੇ ਤੋਂ ਸ਼ਾਇਦ ਨਿਕਲ ਨਹੀਂ ਹੋਇਆ ਤੇ ਆਪਾਂ ਵੀ ਧਿਆਨ ਨਹੀਂ ਦਿੱਤਾ, ਨਹੀਂ ਤਾਂ ਬੱਚੇ ਨੂੰ ਆਪਾਂ ਆਂਡਾ ਕਰੈਕ ਕਰ ਦੇਣਾ ਸੀਗਾ। ਤੇ ਆਹ ਦੇਖ ਲਓ ਜੀ, ਪਿਓ ਬੈਠਾ ਚਿੱਟੀ ਅੱਖ ਦਾ, ਤੇ ਆਹ ਮਾਦੀ ਆ ਸਿਆਹ ਅੱਖੀ, ਤੇ ਇਹਦੀ ਵੀ ਅੱਖ ਚੈੱਕ ਕਰ ਲਓ, ਹਾਈ ਫਲਾਈ ਤੇ ਦੋਨਾਂ ਨੂੰ ਮਿਲ ਕੇ ਬਣੀ ਇਹਦੀ ਅੱਖ, ਫੈਂਸੀ ਦੀ ਤੇ ਹਾਈ ਫਲਾਈ ਦੀ। ਆਹ ਲਓ ਜੀ, ਤੇ ਬੱਚਾ ਵੀ ਇਹਦਾ ਮੋਜਰ ਹੀ ਆ।
ਆਹ ਲਓ ਮਿੱਤਰੋ, ਇਹ ਤਾਂ ਆ ਗਏ ਬਾਹਰ ਤੇ ਦਾਣਾ ਰਾਤ ਦਾ ਡਿੱਗਿਆ ਇੱਥੇ, ਮੈਂ ਕੱਪੜਾ ਵਿਛਾਤਾ ਸੀ, ਹੁਣੇ ਚੱਕਿਆ ਆ, ਨਹੀਂ ਤਾਂ ਜੰਗਲੀਆਂ ਨੇ ਖਾ ਜਾਣਾ ਸੀ। ਤੇ ਆ ਗਏ ਦਾਣਾ ਚੱਕਣ ਲਈ। ਆਹ ਲਓ ਜੀ। ਤੇ ਬਾਕੀਆਂ ਨੂੰ ਖੋਲ੍ਹ ਕੇ ਹੋਰ ਦਾਣਾ ਪਾਵਾਂਗੇ, ਇਹ ਤਾਂ ਕੱਲ੍ਹ ਵਾਲਾ ਆ, ਜਦ ਨੂੰ ਇਹ ਚੱਕ ਲੈਣਗੇ। ਤੇ ਅੱਜ ਦੇਖਿਓ ਕਬੂਤਰ ਨਹਾਉਂਦੇ ਵੀ। ਖੋਲੀਏ ਦੂਜੇ ਕਬੂਤਰਾਂ ਨੂੰ। ਤੇ ਆਹ ਦਾਣਾ ਚੁਗੀ ਜਾਂਦੇ ਆ, ਦੇਖ ਲਓ। ਇਹ ਆਹ ਦੇ ਹੁਣ ਖੋਲ੍ਹਦੇ ਆਪਣੇ ਦੂਜੇ ਕਬੂਤਰਾਂ ਨੂੰ, ਬਾਕੀਆਂ ਨੂੰ। ਤੇ ਆਹ ਮਾਦੀ ਨੇ ਦੂਜੇ ਅੰਡੇ ਦਾ ਕੀ ਕੀਤਾ ਹਾਲੇ ਤੱਕ ਪਤਾ ਨਹੀਂ ਲੱਗਾ ਵੀ ਦੂਜਾ ਬੱਚਾ ਕੱਢਿਆ ਕਿ ਨਹੀਂ ਕੱਢਿਆ। ਤੇ ਆਹ ਮਾਦੀ ਵੀ ਦੁਬਾਰਾ ਅੰਡਾ ਰੱਖਣ ਲਈ ਤਿਆਰ ਆ। ਤੇ ਬੱਚੇ ਦਾਣੇ ਨੂੰ ਚੂੰ ਚੂੰ ਕਰਦੇ ਆ, ਦਾਣਾ ਭਾਲਦੇ ਪਏ ਸਾਰੇ, ਦਾਣੇ ਦੇ ਇੰਤਜ਼ਾਰ 'ਚ ਆ, ਭੁੱਖ ਲੱਗੀ ਹੋਣੀ ਬੱਚਿਆਂ ਨੂੰ। ਆਹ ਮਾਦੀ ਦਾ ਵੀ ਅੱਜ ਜਾਂ ਕੱਲ੍ਹ 'ਚ ਬੱਚੇ ਨਿਕਲ ਆਣੇ ਆ। ਇਹ ਆਹ ਦਿਖਾ ਦੇ, ਆਹ ਦੇਖੋ ਆਂਡਾ ਦੀ ਦਾ ਥੱਲੇ ਆ, ਉਹ ਬੱਚਾ ਲਿਆ। ਇੱਕ ਦੋ ਦਿਨ ਬਾਅਦ ਹੀ ਨਿਕਲਣੇ ਸੀ ਇੱਥੋਂ। ਇਹਨੇ ਇੱਕ ਦੋ ਦਿਨ ਪਹਿਲਾਂ ਅੰਡੇ ਰੱਖੇ ਸੀ, ਉਹਨੇ ਇੱਕ ਦੋ ਦਿਨ ਬਾਅਦ ਚ ਰੱਖੇ ਸੀ। ਤੇ ਇਹਦਾ ਅੰਡਾ ਦੇਖੀਏ ਵੀ ਦੂਜਾ ਬੱਚਾ ਨਹੀਂ ਕੱਢਿਆ ਕਿ ਨਹੀਂ ਕੱਢਿਆ। ਹਾਂ ਭਾਈ ਦਿਖਾ ਦੇ। ਨਹੀਂ ਹਾਲੇ ਨਹੀਂ, ਮੈਨੂੰ ਲੱਗਦਾ ਦੂਜਾ ਬੱਚਾ ਨਿਕਲਿਆ ਆ, ਲੱਗਦਾ ਦੂਜਾ ਬੱਚਾ ਕੱਢ ਲਿਆ ਆ। ਨਹੀਂ ਹਾਲੇ ਨਹੀਂ, ਹਾਲੇ ਅੰਡਾ ਹੀ ਪਿਆ, ਉਹ ਹਜੇ ਨਹੀਂ ਕੱਢਿਆ, ਅੰਡਾ ਹੀ ਪਿਆ, ਆਪਣੇ ਥੱਲੇ ਰੱਖ ਕੇ ਬੈਠੀ ਆ। ਤੇ ਆਹ ਮਾਦੀ ਹੁਣ ਅੰਡਾ ਰੱਖਣ ਦੀ ਤਿਆਰੀ 'ਚ ਆ। ਇਹਨਾਂ ਦਾ ਬੱਚਾ ਵੀ ਦਿਖਾ ਦੇਵਾਂ ਇੱਕ ਵਾਰੀ। ਆਹ ਦੇਖ ਲਓ ਇਹਨਾਂ ਦਾ ਬੱਚਾ, ਫੀਡ ਦਾਣਾ ਦਿੱਤਾ ਹੋਇਆ ਪੂਰਾ ਇਹਨੂੰ। ਤੇ ਅੱਜ ਬਾਹਰ ਕੱਢ ਕੇ ਦਿਖਾਊਂਗਾ, ਮੈਨੂੰ ਲੱਗਦਾ ਇਹ ਮੇਲ ਤੇ ਜਾਊਗਾ ਜਾਂ ਨੀਲਾ ਬਣੂਗਾ ਜਾਂ ਇਹਦੇ ਵਰਗਾ ਹੋਊਗਾ ਸ਼ਾਹ। ਆਹ ਲਓ ਜੀ, ਆਹ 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 ਆਹ। ਆਹ ਲਓ ਜੀ, ਕਬੂਤਰ ਆ ਗਏ ਸਾਰੇ ਬਾਹਰ। ਇਹਨਾਂ ਨੂੰ ਦਾਣਾ ਥੋੜ੍ਹਾ ਹੋਰ ਪਾ ਦਈਏ। ਤੇ ਅੱਜ ਉਡਾਵਾਂਗੇ ਕਬੂਤਰ, ਤੁਹਾਨੂੰ ਉਡਾਉਣ ਲੱਗੇ ਟਾਈਮ ਦਿਖਾਊਂਗਾ, ਨਾਲੇ ਵਿੱਚ ਵਿੱਚ ਟਾਈਮ ਦਿਖਾਈ ਜਾਊਂਗਾ ਅੱਧੇ ਅੱਧੇ ਘੰਟੇ ਬਾਅਦ ਦਾ, ਤੇ ਨਾਲੇ ਤੁਹਾਨੂੰ ਐਂਡ ਦਿਖਾਵਾਂਗੇ। ਪਿਛਲੇ ਤੋਂ ਪਿਛਲੇ ਐਤਵਾਰ ਕਬੂਤਰ ਉੜੇ ਸੀ, ਘੱਟੋ ਘੱਟ ਵੀ 7 ਘੰਟੇ 12-14 ਮਿੰਟ ਉੜ ਕੇ ਆਏ ਸੀ ਜਾਨਵਰ। ਤੇ ਉੱਦਣ ਦਾ ਹੀ ਆਪਣਾ ਜਿਹੜਾ ਫੜਿਆ ਬੱਚਾ ਸੀਗਾ ਬੱਗੇ ਕਲਰ ਦਾ, ਉਹ ਵੀ ਉੱਦਣ ਨਿਕਲ ਗਿਆ। ਤੇ ਵਾਪਸੀ 'ਚ ਮੈਂ ਧਿਆਨ ਨਹੀਂ ਦਿੱਤਾ ਉਹ ਉਤਰਿਆ ਕਿ ਨਹੀਂ ਉਤਰਿਆ। ਉਸ ਤੋਂ ਅਗਲੇ ਦਿਨ ਦੇਖਿਆ ਤਾਂ ਉਹ ਹੈ ਹੀ ਨਹੀਂ ਸੀਗਾ, ਤੇ ਉਹ ਮੈਨੂੰ ਲੱਗਦਾ ਉਸ ਦਿਨ ਨਿਕਲ ਗਿਆ। ਲਓ ਜੀ, ਮਿੰਟੋ ਮਿੰਟੀ ਚੱਕ ਲੈਣੇ ਇਹਨਾਂ ਨੇ ਸਾਰਾ। ਝਾਂਜਰਾਂ ਵਧੀਆ ਲੱਗਦੀਆਂ, ਦੋਨੇ ਛਿਲਕਾਉਂਦੇ ਆ। ਤੇ ਆਹ ਬੱਚਾ ਵੀ ਹੁਣ ਆਪੇ ਆਪ ਦਾਣਾ ਚੱਕਣ ਲੱਗ ਪਿਆ। ਆਹ ਵਾਲਾ ਸਾਈਡ 'ਤੇ ਜਿਹੜਾ ਆਹ ਵਾਲਾ ਬੱਚਾ ਵਧੀਆ, ਇਹ ਵੀ ਕਮਾਲ ਉੱਡੂਗਾ। ਸਿੰਗਲ ਦੁਮ ਆ। ਆਹ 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 ਆਹ। ਆਹ ਲਓ ਜੀ, ਦਾਣਾ ਤਾਂ ਕਰਤਾ ਸਾਫ਼ ਇਹਨਾਂ ਨੇ ਕੱਲ੍ਹ ਵਾਲਾ, ਥੋੜ੍ਹਾ ਜਿਹਾ ਹੀ ਸੀ, ਜ਼ਿਆਦਾ ਨਹੀਂ ਸੀਗਾ। ਤੇ ਇੱਧਰ ਆਪਾਂ ਇਹਨਾਂ ਲਈ ਇੱਟ ਰਗੜ ਕੇ ਰੱਖਤੀ, ਰਾਤੀ ਰਗੜੀ ਸੀ ਮੈਂ ਇਹਨਾਂ ਨੇ, ਕਾਫੀ ਖਾ ਲਈ ਆ ਤੇ ਕਾਫੀ ਪਈ ਆ ਹਾਲੇ ਥੋੜ੍ਹੀ ਜਿਹੀ ਇੱਟ, ਉਹਨੇ ਨਾਲ ਤਿਆਰ ਕਰ ਦੇਵਾਂਗੇ, ਉਹ ਵੀ ਖਾ ਲੈਣਗੇ। ਬੱਚਿਆਂ ਨੂੰ ਖਿਲਾਉਂਦੇ ਦਾ ਫਾਇਦਾ ਹੈ ਕਿ ਬੱਚਾ ਕੋਈ ਬਿਮਾਰ ਨਹੀਂ ਹੋਇਆ ਤੇ ਦਾਣੇ ਨਹੀਂ ਨਿਕਲੇ ਕਿਸੇ ਦੇ, ਬਾਈ ਨਹੀਂ ਹੋਈ ਕਿਸੇ ਨੂੰ। ਉਹ ਲਓ ਜੀ, ਬੱਚਾ ਦੇਖ ਲਓ ਕਿੰਨਾ ਸ਼ਾਨਦਾਰ ਆ। ਆਹ ਆ ਵਾਈਟ ਕਲਰ ਵਾਲਾ ਸਭ ਤੋਂ ਉਰਲਾ। ਆਹ ਦੇਖ, ਜਦੋਂ ਉੱਡੂਗਾ ਤਾਂ ਦੱਸਿਆ ਕਰੂਗਾ ਇਹ ਬੱਚਾ, ਗਰੰਟੀ ਵਾਲੀ ਗੱਲ ਆ। ਦੇਖ ਕੇ ਦੱਸਤਾ ਬੱਚੇ ਦੀ ਮੈਂ ਬਾਡੀ ਲੈਂਗੁਏਜ ਤੋਂ। ਸਿੰਗਲ ਦੁਮ ਆਪਣੇ ਉੱਡੇ ਹੋਏ ਆ। ਇੱਥੇ ਗੁੜੀਆ ਕੱਪੜੇ ਰੱਖਣ ਆਈ ਸੀਗੀ, ਆ ਜਾਕਟ ਵਗੈਰਾ ਉਹ ਤੋਂ ਭਾਰੀ ਸੁੱਕਣੀ ਪੈਣੀ ਨਹੀਂ ਸੀ, ਤੇ ਉਹਦੇ ਡਰ ਕੇ ਉੱਤੋਂ ਦੋ ਬੱਚੇ ਉੱਡ ਗਏ ਆਪਣੇ। ਇੱਕ ਆ ਫੈਂਸੀ ਬੱਚੇ ਦਾ ਪਿਓ, ਤੇ ਦੂਜਾ ਮੇਨ ਜੋੜੇ ਦਾ ਨਰ ਉਹ ਉਸ ਤੋਂ ਉੱਪਰ ਆ ਦੇ, ਆ ਦੇ ਆ ਘੁੰਮਦਾ ਪਿਆ ਤੇ ਆ ਤਾਂ ਆ ਗਿਆ। ਆਹ ਦੇਖ ਲਓ, ਜਿਨ੍ਹਾਂ ਦੇ ਬੱਚੇ ਉਹ ਮਾਦੀਆਂ ਜਾਂ ਨਰ ਕੰਕਰ ਪੱਥਰ ਚੱਕਦੇ ਪਏ ਆ। ਦਾਣੇ ਦੇ ਨਾਲ ਹੀ ਖਿਲਾਉਂਦੇ ਬੱਚਿਆਂ ਨੂੰ ਤੇ ਇਹਦੇ ਨਾਲ ਇਹਨਾਂ ਨੂੰ ਬਾਇਬਾਦੀ ਨਹੀਂ ਹੁੰਦੀ ਤੇ ਦਾਣੇ ਜੇ ਨਹੀਂ ਨਿਕਲਦੇ, ਬੱਚੇ ਮਰਦੇ ਨਹੀਂ ਹੈਗੇ। ਐਤਕੀਂ ਮੈਂ ਇਹ ਗੱਲ ਨੋਟ ਕੀਤੀ। ਆ ਗਏ ਹੁਣ ਦਾਣੇ ਤੇ। ਆਹ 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 ਆਹ। ਆਹ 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 ਆਹ। ਬੱਚਿਆਂ ਨੂੰ ਰੱਜ ਕੇ ਖਿਲਾ ਦੇਣਗੇ ਦਾਣਾ। ਤੇ ਇੱਧਰੋਂ ਜੰਗਲੀ ਆ ਗਿਆ। ਆਪਣਾ ਕਬੂਤਰ ਕਾਫੀ ਉੱਚੀ ਲੱਗ ਗਿਆ, ਉਹਦੇ ਉਹ ਫਿਰਦਾ। ਆਹ ਦੇ। ਬਾਕੀ ਜਾਨਵਰਾਂ ਨੂੰ ਆਪਾਂ ਦਾਣਾ ਪਾਤਾ ਹੋਰ ਤੇ ਖਾਣਗੇ ਤੇ ਬੱਚਿਆਂ ਦੇ ਕਰ ਦੇਣਗੇ ਪੋਟੇ ਫੁੱਲ। ਉਸ ਤੋਂ ਬਾਅਦ ਆਪਾਂ ਜਾਨਵਰ ਉਡਾਉਣੇ ਆ, ਨਾਲੇ ਦਿਖਾਵਾਂਗੇ ਟਾਈਮ ਤੁਹਾਨੂੰ ਨਾਲ। ਵੀਡੀਓ ਲੰਬੀ ਹੋ ਜਾਣੀ, ਹੁਣ ਐਂਡ ਕਰ ਦਿੰਨੇ ਆ, ਬਾਕੀ ਤੁਹਾਨੂੰ ਉਡਾਈ ਦੀ ਨਾਲ ਦਿਖਾਵਾਂਗੇ। ਤੇ ਸਾਰੇ ਸੱਜਣਾ ਮਿੱਤਰਾਂ ਬੇਲੀਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਨਾ, ਸਪੋਰਟ ਕਰਿਆ ਕਰੋ ਥੋੜ੍ਹੀ, ਬੰਦੇ ਨੂੰ ਮੋਟੀਵੇਸ਼ਨ ਮਿਲਦਾ ਰਹਿੰਦਾ ਨਾਲ ਨਾਲ ਤੇ ਬੰਦਾ ਕੁਛ ਹੋਰ ਨਵਾਂ ਕਰਦਾ ਵਿੱਚ ਫਿਰ। ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਹੀ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕ ਹੋਰ ਰਿਕੁਐਸਟ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ, ਸਗੇ ਸੰਬੰਧੀਆਂ ਨਾਲ ਸ਼ੇਅਰ ਕਰਿਆ ਕਰੋ। ਜ਼ਿਆਦਾ ਤੋਂ ਜ਼ਿਆਦਾ ਭਰਾ ਦੀ ਸਪੋਰਟ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਕੇ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।